ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਆਹ ਦੇਖ ਲਓ, ਪਹਿਲਾਂ ਇੱਧਰ ਆਪਾਂ ਨੇ ਗੱਡੀ ਲਿਆਂਦੀ, ਨਵੀਂ ਨਹੀਂ ਲਿਆਂਦੀ, ਮਾਲਾ ਵਾਲਿਆਂ ਦੀ ਲਿਆਂਦੀ। ਗੱਡੀ ਲਿਆਂਦੀ ਭਾਈ ਮਾਲਾ ਵਾਲੀ ਫੈਮਿਲੀ ਦੀ। ਤੇ ਗੱਡੀ ਦੀ ਅੱਜ ਬੜੀ ਦੀ ਲੋੜ ਤੀ। ਜਿਵੇਂ ਤੁਹਾਨੂੰ ਹੁਣ ਪਿਛਲੇ ਬਲੌਗਾਂ 'ਚ ਤੁਸੀਂ ਦੇਖਿਆ ਹੀ ਆ, ਬਾਈ ਯਾਰ ਭਾਬੀ ਜੀ ਚੱਲੇ ਆ ਯੂਪੀ ਨੂੰ, ਹੈਨਾ। ਉੱਥੇ ਭਾਈ ਵਿਆਹ ਇਹਨਾਂ ਨੂੰ ਕੋਈ ਰਿਸ਼ਤੇਦਾਰੀ 'ਚ, ਤੇ ਹੁਣ ਉਹਦੀਆਂ ਤਿਆਰੀਆਂ ਚੱਲ ਰਹੀਆਂ ਜੋਰਾਂ ਸ਼ੋਰਾਂ ਤੇ। ਆਪਾਂ ਵੀ ਹੋ ਗਏ ਰੈਡੀ। ਸਲੀਪਰ ਬੁੱਕ ਕਰਾਇਆ ਹੋਇਆ ਇਹਨਾਂ ਨੇ, ਜਿਹੜੀ ਬੱਸ ਹੁੰਦੀ ਆ, ਬੱਸ 'ਚ ਸਲੀਪਰ ਬੁੱਕ ਹੋ ਜਾਂਦਾ, ਉਹ ਕਰਾਇਆ ਹੋਇਆ ਬੁੱਕ। ਤੇ ਉੱਪਰ ਮਿਲਣਾ ਹੀ ਬੱਸ ਸਰਹੰਦ ਤੋਂ ਆ ਜੀ, ਹੈਨਾ। ਹੁਣ ਸਰਹੰਦ ਜਾਣਾ ਜੀ ਛੱਡਣ ਬਾਈ ਉਹਨਾਂ ਨੂੰ। ਤੇ ਗੁਰੂ ਪਾਤਸ਼ਾਹ ਦੀ ਚਰਨ ਛੋਹ ਧਰਤੀ ਭਾਈ, ਛੋਟੇ ਸਾਹਿਬਜ਼ਾਦਿਆਂ ਦੀ, ਜਿੱਥੇ ਸ਼ਹੀਦੀ ਹੋਈ ਆ ਜੀ, ਤੁਸੀਂ ਸਾਰੇ ਜਾਣਦੇ ਹੀ ਆ ਇਸ ਇਤਿਹਾਸ। ਤੇ ਹੁਣ ਜਾਣਾ ਜੀ ਉੱਧਰ ਨੂੰ, ਬਾਈ ਨੂੰ ਚੜ੍ਹਾਉਣ ਤੇ ਭਾਬੀ ਜੀ ਨੂੰ। ਬੱਸ ਨਾਲ ਜਾਣਾ ਏ ਜੈਸਮੀਨ ਨੇ, ਮੈਂ ਜਾਣਾ, ਪਾਪਾ ਜੀ ਨੇ ਜਾਣਾ। ਦੇਖ ਲਓ ਕਿੰਨੇ ਬੰਦੇ ਛੱਡਣ ਚੱਲੇ ਅਸੀਂ ਇਹਨਾਂ ਨੂੰ, ਹੈਂ। ਤੇ ਅਸੀਂ ਸੋਚਿਆ ਵੀ ਚਲੋ ਨਾਲੇ ਇਹਨਾਂ ਨੂੰ ਛੱਡ ਆਵਾਂਗੇ। ਪਾਪਾ ਜੀ ਕੁਦਰਤੀਓ, ਜਿੱਦਾਂ ਕੁਦਰਤ ਹੈ ਨਾ, ਮੂੰਹ ਤੇ ਨਿਕਲਣਾ ਹੁੰਦਾ ਕੁਦਰਤੀਓ। ਤੇ ਅੱਜ ਰੱਜੀ ਦੀ ਦਾ ਫੋਨ ਆਇਆ ਹੋਇਆ ਸੀਗਾ ਜੀ, 2 ਕੁ ਘੰਟੇ ਦੀ ਪਹਿਲਾਂ ਦੀ ਗੱਲ ਆ। ਹੁਣ ਸਾਡਾ ਤਾਂ ਚਲੋ ਪਲਾਨ ਬਣਿਆ ਹੋਇਆ ਤਾਂ ਪਾਪਾ ਜੀ ਨੂੰ ਪਤਾ ਨਹੀਂ ਤਾਂ। ਤੇ ਪਾਪਾ ਜੀ ਰੱਜੀ ਦੀਦੀ ਨੂੰ ਫੋਨ ਪਰ ਕਹਿੰਦੇ, ਰੱਜੀ ਕਹਿੰਦੇ ਐਤਵਾਰ ਨੂੰ ਆ ਜੀ ਤੂੰ, ਆਪਾਂ ਫਤਿਹਗੜ੍ਹ ਸਾਹਿਬ ਮੱਥਾ ਹੀ ਟੇਕ ਕੇ ਆਵਾਂਗੇ। ਉਹ ਮੈਂ ਕਿਹਾ ਲੈ ਦੱਸ ਹੱਦ ਹੋ ਗਈ, ਆਪਾਂ ਅੱਜ ਚੱਲੇ ਆ, ਹੈਂ, ਤੁਸੀਂ ਐਤਵਾਰ ਨੂੰ ਕਹਿੰਦੇ ਆ। ਮੈਂ ਕਿਹਾ ਅੱਜ ਟਕਾ ਲਿਆਂਦੇ ਮੱਥਾ। ਤੇ ਹੁਣ ਬਾਈ ਉਹਨਾਂ ਨੂੰ ਛੱਡ ਕੇ ਫਿਰ ਬਾਅਦ ਵਿੱਚ ਮੱਥਾ ਟੇਕ ਲਾਂਗੇ। ਤਾਂ ਕਰਕੇ ਕੁਦਰਤੀ ਜਿੱਕਣਾ ਮੂੰਹ ਤੇ ਕਹਾਇਆ ਮਾਲਕ ਨੇ, ਹਨਾ ਜੀ, ਦੇਖ ਲਓ। ਤੇ ਫਿਰ ਉਹਦੇ ਕਰਕੇ ਗੱਡੀ ਬੜੀ ਲਿਆਣੀ ਪਈ। ਇਹਨਾਂ ਕੋਲ ਟੈਚੀ ਵੀ ਆ ਦੋ, ਇੱਕ ਬੈਗ ਵੀ ਆ, ਬੱਚਿਆਂ ਦੇ ਕੱਪੜੇ ਤੁਹਾਨੂੰ ਪਤਾ ਹੀ ਆ। ਤਾਂ ਆਜੋ ਫਿਰ ਹੁਣ ਕਰਦੇ ਆਂ ਜੀ ਗੱਲਾਂ ਬਾਤਾਂ। ਸਾਰੇ ਹੋ ਗਏ ਰੈਡੀ, ਅੰਦਰ ਗਾਹ ਜਿਹਾ ਪਈ ਜਾਂਦਾ, ਹਜੇ ਚੱਲ ਰਿਹਾ ਕੰਮ। ਆਪਾਂ ਤਾਂ ਪਰ ਰੈਡੀ ਹੋ ਗਏ, ਆਪਾਂ ਤਾਂ ਹੁਣ ਐਨ ਓਕੇ ਆ ਰਿਪੋਰਟ। ਤੇ ਆਜੋ ਫਿਰ ਮਿਲਦੇ ਆ। ਇੱਧਰ ਪਾਪਾ ਜੀ ਨੇ ਵੀ ਕੱਢੀ ਹੋਈ ਅੱਜ ਤਾਂ ਪੂਰੀ ਟੌਰ ਜੀ। ਇੱਧਰ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਅੱਜ ਤਾਂ ਅਕਾਲੀ ਦਲ ਬਣੇ ਪਏ ਪਾਪਾ ਜੀ, ਨੀਲੀ ਪੱਗ ਹੈਂ।
ਪੱਗ ਨੀਲੀ ਬੰਨ੍ਹ ਲਈ।
ਹਾਂ, ਨਾ ਨਾ ਠੀਕ ਆ। ਕੁੜਤਾ ਪਜਾਮਾ ਵੀ ਨਵਾਂ ਲੱਗਦਾ ਮੈਨੂੰ, ਨਵਾਂ ਸਵਾਇਆ?
ਹਾਂ।
ਵਾਹ ਜੀ ਵਾਹ, ਅੱਜ ਪਹਿਲੇ ਦਿਨੇ ਪਾਇਆ ਲੱਗਦਾ ਹੈ ਜੀ। ਪਾ ਲਿਆ ਪਹਿਲਾਂ ਵੀ?
ਹਾਂ।
ਅੱਛਾ, ਫੇਰ ਤਾਂ ਠੀਕ ਆ। ਆ ਵੀ ਸਤਿ ਸ੍ਰੀ ਅਕਾਲ ਬੁਲਾਉਂਦਾ।
ਹਾਂ।
ਬੁਲਾਈ ਪੁੱਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਚੀ ਕਾ ਬੁਲਾ ਦੇ ਯਾਰ।
ਬੁਲਾ ਦੇ।
ਕਈ ਵਾਰ ਬੁਲਾ ਦਿੰਦਾ, ਕਈ ਵਾਰ ਨਹੀਂ। ਉਹਦੇ ਬੁਲਾਉਂਦਾ।
ਮਿਲੋ ਜੀ ਇੱਧਰ ਮੰਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਦੀ ਡਿਊਟੀ ਲੱਗੀ ਹੋਈ ਆ ਭਾਈ।
ਮੇਰੀ ਡਿਊਟੀ ਲੱਗ ਗਈ ਹੋਰ, ਮੈਂ ਕਿਹਾ ਤੁਸੀਂ ਘੁੰਮਿਓ।
ਲੱਡੂ ਨੂੰ ਦੁੱਧ ਪਿਲਾ ਰਹੀ ਆ ਮੰਮੀ।
ਪਹਿਲਾਂ ਉਹਨੂੰ ਪਿਲਾਇਆ, ਹੁਣ ਇਹਦੀ ਡਿਊਟੀ ਹੈ, ਹੁਣ ਇਹਨੂੰ ਪਿਲਾਣਾ ਏ।
ਹਾਂ। ਹਾਂ, ਨਹੀਂ ਨਹੀਂ, ਠੀਕ ਆ।
ਹੋਰ ਤਾਂ ਹੀ ਆਇਆ ਹੁੰਦਾ ਨਿਆਣਾ ਭੁੱਖਾ ਨਾ ਰਹੇ।
ਆਈ ਇਹਨਾਂ ਦਾ ਢਿੱਡ ਭਰ ਗਿਆ, ਸਾਰਾ ਭਰ ਗਿਆ।
ਹਾਂ,
ਇਹਨਾਂ ਦਾ ਢਿੱਡ ਭਰ ਗਿਆ, ਸਾਰਿਆਂ ਦਾ ਭਰ ਗਿਆ।
ਬਿਲਕੁਲ ਬਿਲਕੁਲ ਜੀ, ਹਾਂ ਇਹ ਤਾਂ ਹੈ।
ਹਾਂ, ਇਹ ਤਾਂ ਗੱਲ ਹੋਰ।
ਨਿਆਣੇ ਨਿਆਣੇ ਚੁੱਪ ਆ ਤੇ ਸਭ ਕੁਝ ਆ।
ਹਾਂ।
ਲਓ ਭਾਈ ਇੱਧਰ, ਬੱਲੇ ਬੱਲੇ ਬੱਲੇ,
ਇੰਨੇ ਬੈਗਾਂ ਨਾਲ ਜਾਣਾ ਮੈਂ। ਦੋ ਬੈਗ ਨਾਲ ਚੱਲੀ ਦੇਖੋ ਮੈਂ।
ਦੋ ਬੈਗਾਂ ਨਾਲ,
ਮੇਰੇ ਪਿੱਛੇ ਵੀ
ਹਾਂ ਦੋ।
ਦੋ ਉਹ ਪਿੱਛੇ ਜਿਹੜੇ ਦੋ ਬੈਗ ਹੁੰਦੇ।
ਇੱਕ ਨਿਆਣਾ ਦਾ ਇੱਕ ਆਪਣਾ।
ਲਓ ਭਾਈ, ਹੁਣ ਹੋ ਗਿਆ ਕੰਮ ਸਾਰਾ ਰੈਡੀ ਸਾਡਾ, ਤੇ ਹੁਣ ਰੱਖੀਏ ਸਮਾਨ ਗੱਡੀ 'ਚ।
ਯਾਰ ਉਹਨੇ ਚੱਲੇ ਪਹਾੜਾਂ ਵੱਲ।
ਆਹ ਕੱਟ ਦੇ
ਨਹੀਂ, ਪਹਾੜ ਹੋਣੇ ਆਏ ਤਾਂ ਉਧਰ
ਹੈਗੇ ਆ, ਯੂਪੀ ਚ ਹੈਗੇ ਹੈਗੇ ਆ।
ਹੈ ਭਾਬੀ, ਹੈਗੇ।
ਪਰ ਸਾਡੇ ਉੱਧਰ ਦੂਰ ਆ, ਸਾਡੇ ਏਰੀਆ ਤੋਂ।
ਡਰੈਸ ਤਾਂ ਕੋਈ ਹੋਰ ਪਾ ਲੈਣੀ ਸੀ ਕਿ।
ਬਸ ਫਿਰ ਗੱਡੀ 'ਚ ਮੇਰਾ ਸੂਟ ਖਰਾਬ ਹੋ ਗਿਆ, ਜੇ ਬੱਸ 'ਚ ਫੇਰ ਨਵਾਂ।
ਲੈ ਸੂਟਾਂ ਦੀ ਦੇਖ ਕਿੰਨੀ ਫਿਕਰ ਆ।
ਹੋਰ ਕਿਆ, ਫਿਰ ਡਰਾਈ ਕਲੀਨ ਨੂੰ ਪੈਸੇ ਲਾਣੇ ਪੈਣੇ।
ਬਸ ਬੱਲੇ
ਚਲੋ ਬੜਾ ਬੈਗ ਫੜਾ।
ਆ ਲੈ ਲਓ।
ਇਹਨੂੰ ਵੀ ਸੀਟ ਨੂੰ ਲਾ ਦਿਓ ਜੀ।
ਬਈ, ਇਹਨੂੰ ਥੱਲੇ ਹੀ ਸਿੱਟ ਲਾ ਸੀਟ ਨੂੰ। ਨਹੀਂ, ਐਂ ਕਰ, ਇਹਨੂੰ ਮੂਹਰੇ ਨੂੰ ਸਿੱਟ ਦੇ ਸੀਟ ਨੂੰ।
ਬੈਠ ਵੀ ਹੋਣਾ ਏ।
ਬੈਠ ਤਾਂ ਮੂਹਰੇ ਹੋ ਜਾਣਾ, ਪੰਜ ਤਾਂ ਜਾਣੇ ਆਪਾਂ,
ਮੂਰੇ ਬੈਠ ਹੋ ਜਾਣਾ ਸਾਰੇ ਤੇ,
ਪਾਪਾ ਜੀ ਨੇ ਮੂਹਰੇ ਬੈਠ ਜਾਣਾ, ਰਵਿੰਦਰ ਭਾਜੀ ਨਾਲ ਆਪਾਂ ਤਿੰਨ।
ਤੁਸੀਂ ਤਿੰਨੇ ਪਿੱਛੇ ਬੈਠ ਜੂਗੇ।
ਬੈਠ ਹੋ ਜਾਣਾ।
ਹਾਂਜੀ, ਬੈਠ ਹੋ ਜਾਣਾ।
ਉਹ ਯਾਰ ਮੈਂ ਕਹਿੰਦਾ ਇਦਾਂ ਹੀ ਸਿੱਟ ਤੂੰ ਟੇਚੀ ਇਹਦੇ ਪਰ, ਕੁਛ ਨਹੀਂ ਹੁੰਦਾ, ਇੱਕ ਟੇਚੀ ਖੜੀ ਹੋ ਜਾਣੀ।
ਹਾਂ ਭਾਜੀ, ਐਂ ਕਰ ਲਓ।
ਆਹ ਦੇ ਪਹਿਲਾਂ ਬੜਾ ਬੈਗ।
ਆ ਲੈ ਲਓ, ਇੱਕ ਹੋਰ ਲੈ ਕੇ ਆਉਂਦੀ ਮੈਂ।
ਕੋਈ ਕਿਸੇ ਦਾ ਕਿੰਨਾ ਦਿਮਾਗ ਹੋਊਗਾ ਜਿਹਨੇ ਟੇਚੀਆਂ ਬਣਾਈਆਂ ਨੇ।
ਭੈਣ 50 ਕਿੱਲੋ ਦਾ ਵਜਨ ਹੋਣਾ ਟੇਚੀ 'ਚ ਮੈਨੂੰ ਲੱਗਦਾ।
ਜ਼ਿਆਦਾ
ਆਹ ਰੱਖੋਗੇ ਮੂਰੇ ਉਹਦੇ ਪਰ ਗਏ।
ਮੈਂ ਕਹਿੰਦਾ ਹਾਏ ਸੀਟ ਪਰ ਸਿੱਟ ਦੇ ਯਾਰ, ਸਿੱਟ ਹੋ ਜੂ। ਉਹ ਜੇ ਮੈਂ ਕਹਿੰਦਾ ਜਹਾਜ਼ ਵਾਲਿਆਂ ਮੰਗਣਾ ਉਹ ਵਜਨ ਬੰਨ ਦੇਣ, ਇਹ ਤਾਂ ਪੈਸੇ ਖਾਸੇ ਲੱਗ ਜਾਣੇ ਤੇ ਜਿਹੜੇ ਹਿਸਾਬ ਕੇ ਵਜਨ ਆ।
ਉਹ ਸਵੇਰ ਦੇ ਆਏ ਹੋਈ ਜਾਂਦੇ ਆ ਤੁਹਾਡੇ ਵਿੱਚ ਵਿੱਚ।
ਇੰਨਾ ਕਿਰਾਏ ਦਾ ਲੱਗਣਾ ਜਿੰਨਾ ਇਹਦਾ ਲੱਗ ਜਾਣਾ ਉਹਦਾ।
ਇਹਨੂੰ ਗੱਠ ਮਾਰ ਦੇ ਮਾਟੀ ਮੂਹਰੇ, ਪਹਿਲਾਂ ਇਹਨੂੰ ਗੱਠ ਤਾਂ ਮਾਰ।
ਸਹੀ ਗੱਲ ਆ, ਇੱਥੇ ਰੱਖ ਹੋ ਜਾਣਾ।
ਹਾਂ, ਇਹਨਾਂ ਦਾ ਵਜਨ ਦੇ ਸਭ ਦਾ ਬਸ ਉਹ ਕਰਦੇ।
ਐਵੇਂ ਲਾ ਤੇ ਕਰਦੀ ਕੁਛ।
ਬਸ ਬਸ ਰੱਖੋਗੇ
ਆਹ ਲੱਡੂ ਲੱਗਦੀ ਹੈ ਮੈਨੂੰ।
ਮੋਟੀ ਕਰਦੀ ਆ।
ਲੱਡੂ।
ਹਾਂ,
ਦੇਖ ਲਓ ਫਿਰ ਤੁਰਨ ਲੱਗੇ ਫਿਰ ਤੁਸੀਂ ਐਟ ਏ ਟਾਈਮ ਉਹ ਕਰਨ।
ਹਾਂ,
ਉਹ ਵੀ ਦੇਖ ਲੈ ਫਿਰ।
ਹਾਂ,
ਤਾਂ ਫਿਰ ਰਾਸਤੇ 'ਚ ਕਿਵੇਂ ਸਾਫ਼ ਕਰੋਗੇ?
ਓਹੋ ਹੁਣੇ ਦੇਖ ਲਓ,
ਕਰਦੇ ਇਹਨਾਂ ਨੂੰ ਚੜਾ ਕੇ
ਹੁਣੇ ਹੁਣੇ ਚੈੱਕ ਤਾਂ ਕਰ ਲਓ ਜੀ, ਕਰ
ਚੈੱਕ ਕਰ ਲਓ।
ਕਰਦੀ ਹੈ ਜੀ ਉਹ ਕਰਦੀ ਹੈ।
ਚੱਲ ਕੋਈ ਨਹੀਂ, ਫਿਰ ਰਸਤੇ 'ਚ ਦੇਖੋ ਤੁਸੀਂ, ਦੇਖੋ
ਹਾਂ, ਬਸ ਬਸ, ਚਲੋ। ਮੇਰਾ ਪਰਸ ਆ, ਉਹ ਰੱਖਿਆ ਮੈਂ ਉੱਥੇ।
ਬਸ ਪਰਸ ਪੁਰਸ ਦਾ ਅੱਗੇ ਰੱਖ।
ਚਲੋ।
ਪਰਸ ਪੁਰਸ ਚੱਕ ਲਏ ਸਾਰੇ।
ਪਰਸ ਮੂਹਰੇ ਰੱਖ ਹੋਣਾ ਬਸ।
ਲਓ ਭਾਈ, ਹੋ ਗਈ ਸਾਡੀ ਪੈਕਿੰਗ ਵਾਲਾ ਕੰਮ।
ਨੂਰ ਕਿੱਥੇ?
ਪਰਸ ਪੁਰਸ ਲੈ ਲਓ।
ਨੂਰ ਨੂੰ ਹੈ ਹੀ ਨਹੀਂ ਨਾਲ
ਨੂਰ
ਉਹ ਨੂਰ
ਦਾ।
ਨੂਰ ਬਸ ਆਈਓ ਨਹੀਂ ਅੰਦਰ ਤੇ
ਕਿੱਥੇ ਆ?
ਅੰਦਰ ਦੇਖ ਲਈ ਫੋਨ ਪਾਪਾ ਵਾਲਾ।
ਬਾਂਡੀ ਲੈ ਆਈ ਉਹਨਾਂ ਨੂੰ।
ਅੱਛਾ, ਫੋਨ ਲੱਗੀ ਵੀ ਦੇਖਣ। ਹੈ ਲੱਡੂ ਜਿਹਾ।
ਹੋਰ ਅਜੇ ਕਰ ਲੱਗੀ ਵੀ ਆ ਇਹ।
ਕਰ ਲੈਣ ਦੋ ਇਹਨੂੰ ਸਾਫ਼ ਨਾ।
ਚੱਲ ਕੋਈ ਨਹੀਂ, ਕੋਈ ਨਹੀਂ, ਹਜੇ ਹੈਗੇ ਆਪਾਂ ਉਰੇ 5 ਮਿੰਟ।
ਕਿੰਨਾ ਕੁ ਮਿੰਟ ਚਾਰ। ਮੈਂ ਲੈ ਕੇ ਆਉਂਦੀ ਹਾਂ ਚਰਨੀ ਦੇ ਵਾਈਪਸ ਤੇ ਡਾਈਪਰ ਮੈਂ ਇਹਦੇ ਵਿੱਚ ਰੱਖਿਆ ਵਾ ਵੀ ਇੱਕ ਡਾਈਪਰ ਲਿਆਉਣੀ।
ਤੇ ਹਾਂ ਤਾਂ ਨਹੀਂ ਲੈ ਕੇ ਜਾਣੀ ਸਾਈਕਲ ਹੀ ਜੀ?
ਹੋਰ ਰੱਖ ਲਾ ਦੋ।
ਆਹ ਸਾਈਕਲ ਹੀ ਤਾਂ, ਆਹ ਤਾਂ ਨਹੀਂ ਲੈ ਕੇ ਜਾਣਾ ਸਾਈਕਲ?
ਨਹੀਂ, ਉੱਥੇ ਹੁਣ ਕੀ
ਇਹ ਬੱਸ ਵਿੱਚ ਕਿੱਥੇ ਰੱਖੂਗਾ ਅਗਲੇ ਨੇ, ਕਿਆ ਪਤਾ ਸਮਾਨ ਦਾ ਕਿਆ
ਨਹੀਂ ਨਹੀਂ, ਬਸ ਛੱਡ ਦੇਣਾ।
ਹੈਗਾ ਨੂਰ ਦਾ ਪਾਪਾ ਚੱਕਣੇ ਨੂੰ।
ਹੋਰ ਕੀ?
ਓ ਬਾਈ ਆ ਦੇਖ ਇੱਧਰ, ਕਿਆ ਕਹਿੰਦੀ ਇਹ?
ਕਹਿੰਦਾ ਜੁੱਤੀ
ਨਾ ਨਾ ਕਾਹਨੂੰ ਮੇਰੇ ਵੀਰ ਨੂੰ ਤੰਗ ਕਰਦੇ ਆ?
ਚੱਲ ਪੁੱਤ,
ਤੂੰ ਕਿਹਨੂੰ ਮਾਰੂੰਗਾ? ਮੈਨੂੰ ਮਾਰੂੰਗਾ? ਕਾਹਤੇ ਮਾਰੂੰਗਾ? ਹਾਂ ਦੱਸ। ਕਹਿੰਦੀ ਮੈਂ ਮਾਰੂੰਗਾ। ਕਾਹਤੇ ਮਾਰੂੰਗਾ ਮੈਨੂੰ ਤੂੰ?
ਚੱਲ ਆ ਕਰ ਡਿਊ ਡਿਊ ਕਰ ਦੇ।
ਉੱਲੂ ਆ ਦੇਖ, ਆ ਦੇਖ, ਨੋਜੀ ਆ ਗਈ। ਗੰਦੇ ਬੱਚੇ ਕਰੀ ਬਾਈ ਦੀ ਨੋਜੀ ਸਾਫ। ਲੈ ਤੂੰ ਮਾਰੂੰਗਾ।
ਉਰੇ ਆ ਪੁੱਤ, ਨੋਜੀ ਕਰਾ ਸਾਹਿਬ।
ਕੀ ਨਾ ਉਹ ਤੇਰੀ ਉਹ ਦਾਦੀ ਆ।
ਚੱਲ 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 ਚੱਲ,
ਕੱਦੂ ਜਿਹਾ।
ਅੱਛਾ, ਆਸਕਾ ਤਾਂ ਦਿਖਾ ਦੇ, ਆਸਕਾ ਦਿਖਾ ਦੇ ਹੁਣ ਸਾਰਿਆਂ ਨੂੰ।
ਨੂਰੂ, ਉਹ ਐ ਬਿੱਲੀ ਦਾ ਬਣ ਕੇ ਦਿਖਾ ਦੇ ਬਿੱਲੀ।
ਆਏਂ ਕਰਦੇ
ਬਟ ਉਹ ਤੂੰ ਮੁੰਡੇ ਦੇ ਨਾਲ ਕੁੜੀ ਦੇ ਨਾਲ ਮਾਰੀ।
ਓਏ ਕੁੜੀ ਦਾ ਨਾ ਮਾਰਦੀ, ਹਰ ਗੁੰਦੇ ਨਾ ਮਾਰੀ ਪੁੱਤ।
ਆ ਜਾ ਉਰੇ ਆ ਜਾ,
ਕੁੱਟਾਂ ਹਰਗੁਣ ਨੂੰ ਕੁੱਟ ਦਵਾਂ?
ਕਹਿੰਦੀ ਮੇਰਾ ਹੱਗੋ ਨਾ।
ਦੱਸਾਂ ਪਤਾ ਲੋਈ ਜਾਂਦੀ ਆ, ਰੋਜ਼ ਪੋਟੀਆਂ ਕਰੀ ਜਾਂਦੀ ਆ।
ਹਾਂ, ਉਹ
ਇਹ ਜੁੱਤੀ ਨਾ ਮਾਰੀ ਕੁੜੀ ਦੇ,
ਜੁੱਤੀਆਂ ਮਾਰ।
ਗਲਤ ਗੱਲ ਹੈ ਤੇਰੀ ਇਹ।
ਲੈ,
ਕਿਆ ਕਰਦੀ
ਪੁੱਤ ਕਰ ਲੈ ਜੇ ਕਰਨੀ ਪੋਟੀ ਨਿੱਪਲ ਕਿੱਥੇ?
ਜੁੱਤੀ ਮਾਰੀ ਭਗਾ ਕੇ।
ਓਏ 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 ਓਏ
ਮੈਂ
ਤੇਰੀ ਮੰਮਾ ਤਾਂ ਹੀ ਕੁੱਟਦੀ
ਓਏ
ਥੱਪੜ ਖਾਣਾ ਤੇਰਾ ਇੱਕ।
ਤੈਨੂੰ, ਵੱਡੀ ਹੋ ਗਈ ਤੂੰ।
ਪੁੱਤ ਤੂੰ ਹੁਣ ਆਏ ਨਹੀਂ ਕਰ, ਹੱਥ ਕੱਢ ਮੂੰਹ ਚੋਂ।
ਪੁੱਠੇ ਕੰਮ ਨਾ ਕਰੀ।
ਹੱਥ ਬਾਹਰ ਕੱਢ, ਛੇਤੀ ਕੱਢ।
ਆ ਜਾ।
ਹਾਂ, ਰੁੱਸ ਕੇ ਲੱਗ ਗਈ।
ਅਗਲੀ ਦਾ ਐਟੀਟਿਊਡ ਆ ਐਵੇਂ ਥੋੜੀ।
ਮੈਨੂੰ
ਅਗਲੀ
ਪਤਾ ਕਿਉਂ ਰੁੱਸਦੀ ਆ? ਇਹਨੂੰ ਪਤਾ ਮੇਰਾ ਪਾਪਾ ਨਾਲ ਆ ਸਪੋਰਟਿਵ।
ਅੱਜ ਨਾਨਕਿਆਂ ਨੂੰ ਚੱਲੀ ਆ, ਐਵੇਂ ਥੋੜੀ ਕਿਤੇ ਕਿਤੇ।
ਇਹਨੂੰ ਐ ਵੀ ਜੇ ਮਾੜਾ ਵੀ ਕੋਈ ਕੁਛ ਕਹੂਗਾ ਗਾਲਾਂ ਪਏ ਜਾਣੀਆਂ, ਵੀ ਝਿੜਕਾਂ
ਬਾਹਰ ਕੱਢ ਦੇ ਪੁੱਤ,
ਪਾਪਾ ਜੀ, ਉਹ ਬੂਟ ਫੜਾਇਆ ਹੋਇਆ ਕਿਹਦੇ ਗਿਰ ਗਿਆ ਹਰਗੁਣ।
ਪੈਣੀ।
ਪੁੱਤ ਨੂਰੇ, ਕਿੱਥੇ ਨੂੰ ਚੱਲਿਆ ਤੂੰ? ਨਾਨੀ ਕੋਲ।
ਕੁਛ ਨਾ ਕੁਛ ਇਹਦਾ ਏਦਾਂ ਹੀ ਹੱਥ ਰਹਿੰਦਾ।
ਨਾਨੀ ਕੋਲ।
ਬਾਹਰ ਕੱਢ ਪੁੱਤ ਹੱਥ, ਬਾਹਰ ਕੱਢ ਲਾ, ਬਾਹਰ ਕੱਢ ਹੱਥ।
ਕਿੱਥੇ ਚੱਲਿਆ ਤੂੰ?
ਲੈ ਮੰਮੀ,
ਗੰਦਾ ਬੱਚਾ।
ਇਹਦੇ ਨਾਲ ਦਾ ਦੇ।
ਗੰਦਾ ਏ ਤੂੰ? ਚਾਚੂ ਕਹਿੰਦਾ ਗੰਦਾ ਤੂੰ।
ਇੱਥੇ ਹੀ ਪਿਆ
ਕਹਿੰਦੇ ਕਿ ਛੋਹਣਾ ਮੈਂ, ਕਹਿੰਦੇ ਪੁੱਤ,
ਮੈਂ ਲਾਵਾਂ ਇਹਦੇ ਇੱਥੇ ਇੱਕ ਹੱਥ ਕੱਢ ਪੁੱਤ, ਗੰਦਾ ਬੱਚਾ।
ਕਹਿੰਦੇ ਕਿ ਛੋਹਣਾ ਪੁੱਤਾ ਮੈਂ।
ਦੇਖ ਲਾ ਚਾਣ ਕੇ ਚੌੜ ਕਰੀ ਜਾਂਦੀ ਆ।
ਇਹਦੇ ਉਹ ਮੈਂ ਦੇ ਤੇ ਭਰਾ ਦੇ ਨਾਲ।
ਲਓ ਜੀ, ਸਮਾਨ ਹੁਣ ਹੋ ਗਿਆ ਸਾਰਾ ਓਕੇ, ਤੇ ਪਾਪਾ ਜੀ ਵੀ ਹੁਣ ਓਕੇ ਰਿਪੋਰਟ ਇੱਧਰ ਡਿਊਟੀ ਸਾਂਭੀ ਵੀ ਨਾਲ ਨਾਲ।
ਹੋਰ
ਭਾਬੀ ਕਹਿੰਦੀ ਕੋਈ, ਮੈਂ ਕਿਹਾ ਆਹ ਲੈ ਆ ਸਾਈਕਲ ਹੀ ਲੈ ਜਾ। ਹਾਂ, ਕਹਿੰਦੀ ਕੋਈ ਨਾ, ਨੂਰ ਦਾ ਪਾਪਾ ਹੈਗਾ ਚੱਕਣੇ ਨੂੰ ਗੋਦੀ।
ਇਹਨੇ ਉੱਥੇ ਹੋਰ ਕੋ ਜਾਣਾ ਵੀ ਨਹੀਂ ਹੈ, ਇਹਨੇ ਰਹਿਣਾ ਹੀ ਮੇਰੇ ਕੋਲ ਉੱਥੇ।
ਸਹੀ ਗੱਲ ਆ, ਉਹ ਗੱਲ ਵੀ ਪੱਕੀ ਨੇ, ਹੋਰ ਕੋਲ ਵੀ ਨਹੀਂ ਜਾਣਾ।
ਇਹਨੇ ਕਿੱਥੇ ਜਾਣਾ ਉੱਥੇ ਹੋਰ ਕੋਲ?
ਹਾਂ, ਇਹ ਵੀ ਗੱਲ ਆ।
ਤੁਸੀਂ ਚੁਗਲੀ ਕਰਦੇ ਆ, ਮੈਂ ਕੁਛ ਸੋਚ ਸਮਝ ਕੇ ਹੀ ਗਿਆ। ਦੇਖ ਲੈ ਚੁਗਲੀ ਕਰਦੇ ਆ।
ਹਾਂ, ਚੁਗਲੀ ਕਿਆ ਦੱਸੀ ਆ ਗੱਲ। ਸਵੈਟਰ ਪਾ ਲਓ, ਠੰਡ ਲੱਗਣੀ।
ਕੁਲਫੀ ਲੈਣ ਦੇਣੀ ਐ ਪਾਪੂ
ਦੇਖੀ ਤਾਂ
ਹੋਰ ਕਿਆ।
ਗਰਮੀ ਆ ਯਾਰ।
ਹਾਂ,
ਲਓ ਫੜੋ ਮੁੰਡੇ ਨੂੰ,
ਪਾਜੀ ਨੂੰ ਫੜਾ ਦੋ।
ਮੁੰਡੇ ਨੂੰ ਫੜੋ ਭਾਈ, ਤਾਂ ਹੀ
ਤਾਂ ਹੀ ਪਾਉਂਗੇ।
ਵਿਚਾਰਾ ਉਹ ਕਿੱਥੇ ਕਿੱਥੇ ਫੜੂਗਾ। ਉਹਦਾ ਨੂਰ ਵੀ ਗੋਦੀ ਆ।
ਓਹੋ, ਗੱਡੀ 'ਚ ਬੈਠ ਗਈ ਉਹ।
ਉਹ ਰੱਖਤੀ ਰੱਖਦੀ, ਕਿਆ ਹੋ ਗਿਆ ਤਾਂ?
ਕਹਿੰਦੀ ਰੱਖਤੀ ਗੱਡੀ 'ਚ।
ਉਹਦਾ ਬਿਠਾਤੀ,
ਫੜਾ ਦੋ, ਫੜਾ ਦੋ, ਜਾਂ ਸਵੈਟਰ ਟੋਲ ਲਓ, ਟਾਈਮ ਬਹੁਤ ਹੋ ਜਾਣਾ।
ਆ ਦੇਖ।
ਭਾਈ ਛੇਤੀ ਕਰੋ, ਟਾਈਮ ਹੋ ਗਿਆ।
ਇੱਕ ਦੂਜੇ ਸਲਾਹ ਕਰੀ ਜਾਂਦੇ ਤੁਸੀਂ, ਜਾਨੂੰ ਬਾਹਰ ਉਹਨਾਂ ਨੇ ਫੋਨ ਕਰੀ ਜਾਣੇ।
ਇਹਦੇ 'ਚ ਬਿਠਾ ਦੋ। ਆ ਬਾਈ ਫੜੀ ਯਾਰ ਮਨਕੀਰਤ ਨੂੰ, ਸਵੈਟਰ ਪਾਉਣਾ ਵਾ ਭਾਈ ਨੇ।
ਇਹਦੀ ਕਿੱਥੇ ਬਰੈਂ ਚੜ ਗਈ ਲੈ।
ਕਿੰਨੇ ਵਜੇ ਆਣੀ ਬੱਸ?
3:30।
3:30। ਕਿੰਨਾ ਟਾਈਮ ਹੋ ਗਿਆ?
2:13 ਹੋ ਗਏ।
ਬਸ ਕੋਈ ਨਹੀਂ, ਪਹੁੰਚ ਜਾਣਾ,
ਚਲੋ।
ਫੇਰ ਵੀ ਘੰਟਾ ਡੇਢ ਘੰਟਾ ਲੱਗ
ਹੈਗਾ ਟਾਈਮ।
ਜਾਨੂੰ ਗੱਡੀ ਤਾਂ ਮੋੜੋ,
ਜਾਣਾ ਦੋ।
ਗੱਡੀ ਮੋੜ ਲੈਣੀ ਬਸ, ਗੱਡੀ ਮੋੜਨੇ ਨੂੰ ਕਿਹਾ।
ਜਾਨੂੰ ਗੱਡੀ ਮੋੜੋ, ਇੱਧਰ ਹਰਗੁਣ ਹੋ ਗਿਆ ਰੈਡੀ ਆਪਣਾ।
ਹਰਗੁਣ ਓਕੇ ਆ।
ਚਲ
ਚਲੋ ਭਾਈ ਫਿਰ ਹੁਣ
ਨੂਰ ਦੀ ਟੋਪੀ ਟੋਪੀ ਲੈ ਲਈ?
ਲਿਆ ਇਹਦੀ ਜਰਾਬਾਂ ਦੇ ਦੇ,
ਹਾਂਜੀ, ਪਾਲੀ ਵਿੱਚ ਪਰਸ ਦੇ ਬਾਅਦ
ਨੂਰ ਦੀ ਟੋਪੀ।
ਜਰਾਬਾਂ।
ਇਹਨੇ ਪਾਣੀ ਨਹੀਂ ਨਾ ਏਡੀ ਛੇਤੀ ਟੋਪੀ।
ਪਾ ਲਿਆ ਸਮਾਨ ਤਾਂ ਸਾਰਾ, ਤੇ ਮਿਲਦੇ ਆ ਜੀ ਫਿਰ ਹੁਣ ਤੁਹਾਨੂੰ ਸਰਹੰਦ ਜਾ ਕੇ। ਲਓ ਜੀ ਭਾਈ ਪਹੁੰਚ ਗਏ ਸਰਹੰਦ। ਇੱਥੇ ਬੱਸ ਰੁਕਣੀ ਆ ਜੀ। ਆ ਬੋਰਡ ਲੱਗਿਆ ਹੋਇਆ ਅੰਬਾਲਾ ਖੰਨਾ। ਹੈਂ, ਉਰੀ ਆਣੀ ਆ ਜੀ ਬੱਸ। ਹੁਣ ਬੱਸ ਵਾਲੇ ਨੂੰ ਕਰਦੇ ਆ ਫੋਨ। ਫੋਨ ਕਰ ਲਓ ਉਹਨੂੰ, ਕਿੱਥੇ ਆ
ਗੱਡੀ ਖੋਲਤੀ ਤੈਂ?
ਗੱਡੀ? ਤਾਂ ਖੁੱਲੇ ਜਾਣੀ, ਖੁੱਲੀ ਹੋਆ। ਕੱਢ ਲਈਏ ਹੁਣ ਸਮਾਨ।
ਹਵਾ ਲੱਗ ਜਾਣੀ ਨਾ।
ਜੈਸਮੀਨ, ਜੈਸਮੀਨ ਆ ਫੜ ਮਣੇ, ਮੈਂ ਕਹਤਾ
ਇੱਕ ਮਿੰਟ ਦੀਦੀ ਦਾ ਫੜ
ਪਰਸ ਪੁਰਸ ਤਾਰ ਲਓ ਜੇ ਛੱਡ ਦੇ ਬਾਈ। ਇੱਥੇ ਹੀ ਰੁਕਣੀ ਬੱਸ।
ਹਾਂਜੀ ਹਾਂਜੀ।
ਫੋਨ ਤਾਂ ਕੱਟ ਲਵੇ।
ਉਹਨੂੰ ਫੋਨ ਕਰ ਲੈਣਾ ਦਾ ਬਾਈ ਨੂੰ।
ਬੱਸ ਤਾਂ ਵੀ ਰੁਕਣੀ ਆ। ਲੈ ਵੀ ਜੈਸਮੀਨ ਫੜ, ਕੁੜੀ ਨੂੰ ਫੜ ਮਾੜਾ, ਮੈਂ ਮੁੰਡਾ ਫੜ। ਜੈਸਮੀਨ ਲੈ ਪੁੱਤ, ਚਾਚੂ ਕੋਲ ਜਾ ਜਾ।
ਲੈ ਮੈਨੂੰ ਫੜਾ ਦੇ ਭਾਈ। ਆ ਜਾ ਪੁੱਤ, ਆ ਜਾ, ਆ ਜਾ ਮੇਰੇ ਕੋਲ ਆ ਜਾ। ਲੈ ਆ ਜਾ ਮੇਰਾ ਕੱਦੂ ਜਾ।
ਚਾਚੂ ਕੋਲ ਫੜ।
ਲੈ ਜੀ,
ਮੈਂ ਨਹੀਂ ਸਾਈਡ ਕੋਲ
ਦੇਖ ਕੇ ਦੇਖ ਕੇ। ਆ ਸਪੀਕਰ ਜਿਹਨੇ ਖਾਸੀ ਜਗ੍ਹਾ ਘੇਰੀ ਵੀ ਯਾਰ। ਇੱਕ ਰਹਿ ਗਈ ਟੇਚੀ। ਚੱਲ ਦੇਖੀ ਦੇਖੀ। ਲਓ ਜੀ ਸਮਾਨ ਦੇਖ ਲਓ ਕੈਨੇਡਾ ਵਾਲਿਆਂ ਜਿੰਨਾ ਹੈ। ਨੂਰੇ, ਓ ਨੂਰੂ, ਇੱਧਰ ਲੱਡੂ ਸਾਡਾ ਗੋਦੀ ਚੜਿਆ ਵਾ। ਹੁਣ ਦੇ ਦੇ ਯਾਰ, 10 ਰੁਪਏ ਹੈਗੇ ਖੁੱਲੇ।
ਚੱਲ ਆ ਜਾ,
ਲੱਡੂ ਦਾ ਖਿਆਲ ਰੱਖਿਓ ਭਾਈ ਬੱਸ ਵਿੱਚ, ਇਹਨਾਂ ਦਾ ਬੱਸ ਮਾ ਵੀ ਨਹੀਂ ਟਿਕਣਾ, ਇੱਧਰ ਉੱਧਰ ਭੱਜੀ। ਓ ਲੱਡੂ,
ਚੱਲ ਪੁੱਤ, ਨਹੀਂ ਤੇ ਤੇਰੀ ਟੋਪੀ ਨਾ ਮਨਕੀਰਤ ਨੇ ਪਾ ਲੈਣੀ।
ਓ ਵਾਹ ਵੀ ਵਾਹ,
ਆ
ਓਹੋ ਕਿਆ ਬਣ ਗਿਆ ਲੱਡੂ ਸਾਡਾ। ਪੁੱਤ ਹੱਥ ਨਹੀਂ ਪਾਈਦਾ ਮੂੰਹ 'ਚ,
ਕੱਢ ਲਾ ਪੁੱਤ, ਕੱਢ ਲਾ।
ਕੱਢ ਲਾ ਹੱਥ ਬਾਹਰ। ਆਹ ਟੋਪੀ ਗਿਆ ਮਾੜਾ ਆਰਾਮ ਆਉਣਾ, ਠੰਡੀ ਹਵਾ।
ਦੇਖ ਲਓ ਦੋ ਜਣੇ ਕਹਿਣ ਅੰਦਰ।
ਹੈਂ ਹਾਂਜੀ, ਕਿੱਦਾਂ? ਇਹ ਅਸੀਂ ਬਾਹਰ ਨਹੀਂ ਜੀ ਕੱਢਿਆ, ਬਾਹਰ ਹੈਗੀ ਠੰਡ।
ਸੱਚ ਕਰ
ਲੈ ਉਹਦਾ ਫੋਨ ਮੈਨੂੰ ਭੱਜਦਾ। ਸਤਿ ਸ਼੍ਰੀ ਅਕਾਲ ਬੁਲਾ ਦੇ। ਉਹਦਾ ਫੋਨ ਮੈਨੂੰ ਭੱਜਦਾ ਵੀ ਮੈਨੂੰ ਫੜਾ ਦੇ ਫੋਨ। ਤੇ ਹੁਣ ਉਡੀਕਦੇ ਆ ਜੀ ਬੱਸ ਕਦੋਂ ਆਉਂਦੀ ਆ। ਸਮਾਨ ਸਮੂਨ ਸਾਰਾ ਆਪਾਂ ਨੇ ਲਾ ਕੇ ਰੱਖ ਲਿਆ ਸਾਈਡ ਤੇ। ਸਮਾਨ ਹੋਰ ਤਾਂ ਨਹੀਂ ਕੋਈ ਗੱਡੀ 'ਚ?
ਨਾ, ਬਸ ਇੰਨਾ ਹੀ ਆ।
ਆਹੀ ਤਾਂ ਫੋਨ ਕਰਿਆ,
ਹਾਂ, ਉਹ ਕਹਿੰਦੇ ਘੰਟਾ ਲੱਗ ਜਾਣਾ, ਪਤਾ ਨਹੀਂ ਲੁਧਿਆਣੇ ਐਕਸੀਡੈਂਟ ਵਗੈਰਾ ਕੁਛ ਹੋ ਗਿਆ, ਕਹਿੰਦੇ ਵੀ ਜਾਮ ਲੱਗਿਆ ਪਿਆ ਉਰੇ।
ਘੰਟਾ ਲੱਗ ਜਾਣਾ।
4:30 ਹੋ ਜਾਣੇ।
ਬੱਲੇ ਬੱਲੇ ਬੱਲੇ, ਜੇ ਘੰਟਾ ਕਹਿੰਦਾ ਫਿਰ ਤਾਂ ਮੈਂ ਕਹਿੰਦਾ 5 ਵੱਜ ਜਾਣੇ
ਉਹੀ ਤਾਂ ਹੈਗਾ।
ਆ। ਜਿਹੜੇ ਬੰਦੇ ਨੇ ਘੰਟਾ ਕਿਹਾ ਉਹਦਾ 1.5-2 ਘੰਟਿਆਂ ਤੱਕ।
ਵੈਸੇ ਇਹਨਾਂ ਦਾ ਟਾਈਮ ਫਿਕਸ ਹੁੰਦਾ, ਜਿੱਦਾਂ ਕਹਿ ਦੇਣ ਉੱਦਾਂ ਪਹੁੰਚ ਜਾਂਦੇ ਇਹ।
ਹਾਂ,
ਉਹ ਤਾਂ ਹੈਗਾ। 2-4 ਮਿੰਟ ਹੈ। ਕੋਈ ਨਹੀਂ ਪੁੱਤ, ਲੈ ਦਿੰਨੇ, ਲੈ ਦਿੰਨੇ।
2-4 ਮਿੰਟ ਹੋ ਸਕਦੇ ਆ ਇੱਧਰ ਉੱਧਰ, ਪਰ ਫੇਰ ਚਲੋ ਬਾਕੀ ਹੋ
ਹਾਂ, ਕੋਈ ਨਾ, ਉਹ ਪਾਪਾ ਆ ਜਾਵੇ, ਪਾਪਾ ਆ ਜਾਵੇ।
ਵੀ ਸਕਦਾ। ਹੁਣ ਕਿਆ ਕਹਿ ਸਕਦੇ ਆ ਭਾਈ, ਕਿਉਂਕਿ ਜਿਹੜੀ ਮਸ਼ੀਨਰੀ ਨੇ ਚੱਲਣਾ ਤਾਂ ਹੋ ਵੀ ਸਕਦਾ ਹੈ। ਆ ਬੈਠਾ ਸਾਡਾ ਲੱਡੂ, ਰੋਣ ਲੱਗੀ ਵੀ ਆ ਵਾ ਭਾਈ,
ਓਏ ਹੋਈ ਉਹਦਾ।
ਇਹਦੀ ਡਿਊਟੀ ਲਾਈ ਵੀ ਆ ਪਾਪਾ ਜੀ ਕੋਲ।
ਹਾਂ।
ਬਾਹਰ ਠੰਡ ਬਹੁਤ ਆ, ਹਵਾ ਚੱਲਦੀ ਠੰਡੀ ਤਾਂ ਕਰਕੇ। ਹਾਂ ਹਾਂ, ਆ ਜਾ ਆ ਜਾ ਆ ਜਾ ਆ ਜਾ, ਬਾਏ ਕਰਦੇ ਲੱਡੂ ਜਾ।
ਸੋ ਹਰ ਹਰ ਤੁਮ ਸਭ ਹੀ ਜਾਪੋ, ਜਾ ਕਾ ਅੰਤ ਨ ਪਾਇ, ਜਾ ਕਾ ਅੰਤ ਨ ਪਾਇ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕਉ ਹਰ ਹਰ, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਤਿਗੁਰ ਤੁਮ ਕੋ ਹੋਏ ਦਿਆਲਾ, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ।